ਕੀ ਇੱਕ ਮਿੰਟ, ਕੀ ਹੈਗਾ ਮੇਨ ਪ੍ਰੋਗਰਾਮ ਕੀ ਹੈਗਾ ਔਰ ਕੀ ਮਕਸਦ ਕੀ ਹੈਗਾ?
ਇੱਕ, ਦੋ, ਤਿੰਨ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਅੱਜ ਉਹ ਚੌਦਾਂ ਤਰੀਕ ਨੂੰ ਮਾਘੀ ਮੁਕਤਸਰ ਮੇਲੇ ਤੇ ਜਦੋਂ ਗੁਰੂ ਸਾਹਿਬ ਨੇ ਚਾਲੀ ਮੁਕਤਿਆਂ ਦੀ ਟੁੱਟੀ ਗੰਢੀ ਗੰਢੀ ਆ, ਉਸ ਦਿਵਸ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਇੱਥੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਔਰ ਸਰਬਜੀਤ ਸਿੰਘ ਵੱਲੋਂ ਤੇ ਬਾਕੀ ਹੋਰ ਪੰਜਾਬ ਵਾਸੀਆਂ ਵੱਲੋਂ ਅਸੀਂ ਇੱਕ ਸਾਂਝੀ ਇੱਥੇ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਰਾਜਸੀ ਪਾਰਟੀ ਇਹ ਜਿਹੜੀ ਆ ਪੰਥਕ ਤੌਰ ਤੇ, ਜਿਹੜੇ ਪੰਥਕ ਤੌਰ ਤੇ ਵਿਚਰੂਗੀ, ਉਹ ਉਹਦੇ ਉਹਦੇ ਉਹਦਾ ਵੀ ਆਗਾਜ਼ ਕਰਨ ਜਾ ਰਹੇ ਹਾਂ। ਤੇ ਇਸ ਕਰਕੇ ਅਸੀਂ ਇਹ ਇਹ ਬਹੁਤ ਵੱਡੀ ਇਕੱਤਰਤਾ ਕਰਕੇ ਸੰਗਤ ਕੋਲੋਂ ਉਹਦੀ ਪ੍ਰਵਾਨਗੀ ਵੀ ਲਵਾਂਗੇ ਤੇ ਸੰਗਤ ਨੂੰ ਸਾਡੀ ਪੰਜਾਬ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਸ ਚੌਦਾਂ ਤਰੀਕ ਨੂੰ ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਸਹਿਯੋਗ ਕਰੋ। ਤੇ ਸਾਨੂੰ ਕੁਝ ਇਹੋ ਜਿਹੀਆਂ ਸ਼ਿਕਾਇਤਾਂ ਵੀ ਮਿਲ ਰਹੀਆਂ ਕਿ ਪ੍ਰਸ਼ਾਸਨ ਕਾਫੀ ਲੋਕਾਂ ਨੂੰ ਡਰਮਾ ਡਰਾ ਧਮਕਾ ਵੀ ਰਿਹਾ ਕਿ ਤੁਸੀਂ ਉੱਥੇ ਪਹੁੰਚੋ ਨਾ ਜਾਂ ਉਹਨਾਂ ਦੀਆਂ ਮੀਟਿੰਗਾਂ 'ਚ ਨਾ ਜਾਓ। ਇਹੋ ਜਿਹੇ ਹਾਲਾਤ ਵੀ ਸ- ਸ- ਸੁਣਨ 'ਚ ਆ ਰਹੇ ਆ। ਤੇ ਇਸ ਕਰਕੇ ਅਸੀਂ ਕਹਿੰਦੇ ਕਿ ਸਾਰੇ ਤੁਸੀਂ ਡਰ ਭੈ ਤੋਂ ਮੁਕਤ ਹੋ ਕੇ ਇੱਥੇ ਆਓ, ਕੋਈ ਗੱਲ ਨਹੀਂ। ਇਹ ਕਿ ਰਾਜਸੀ ਅਹ ਸਿਆਸੀ ਕਾਨਫਰੰਸ ਹੈ, ਇਹਦੇ 'ਚ ਕੋਈ ਇੱਦਾਂ ਦਾ ਕੋਈ ਆਪਾਂ ਕੋਈ ਕੋਈ ਆਪਣਾ ਕੋਈ ਗਲਤ ਏਜੰਡਾ ਤੇ ਹੈ ਨਹੀਂ ਕਿ ਜਿਹੜਾ ਕਾਨੂੰਨ ਦੇ ਖਿਲਾਫ ਕੋਈ ਗੱਲ ਹੋ ਰਹੀ।
ਬਾਪੂ ਜੀ, ਸਿਆਸੀ ਕਾਨਫਰੰਸ ਕਿਹਦੇ ਵੱਲੋਂ ਕੀਤੀ ਜਾ ਰਹੀ ਹੈ?
ਇਹ ਜੀ ਸਾ- ਸਾਡੇ ਵੱਲੋਂ ਬਸ ਸਾਰਿਆਂ ਦੇ ਰਲ ਮਿਲ ਕੇ ਸਰਬਜੀਤ ਹੈ, ਸਰਬਜੀਤ ਸਿੰਘ ਐਮਪੀ ਹੈ, ਹੋਰ ਆ ਸਾਰੇ ਜਿਹੜੇ ਹੈ, ਅਹ ਜਸਕਰਨ ਸਿੰਘ ਕਾਂ।
ਨਾਂ ਲੈ ਦਿਓ ਜੀ।
ਵੈਸੇ ਮੇਨ ਤਾਂ ਰੋਲ ਤੇ ਇਹ ਅ- ਅਮ- ਅੰਮ੍ਰਿਤਪਾਲ ਟੀਮ ਆ ਤੇ ਸਰਬਜੀਤ ਸਿੰਘ ਆ ਤੇ ਬ- ਬ- ਬਾਕੀ ਹੋਰ ਸੰਗਤਾਂ ਦਾ ਸਾਰੀਆਂ ਬਹੁ- ਬਹੁਤ ਜਥੇਬੰਦੀਆਂ ਦਾ ਸਹਿਯੋਗ ਹੈ।
ਜਿਹੜੀ ਸਿਆਸੀ ਪਾਰਟੀ ਗਠਨ ਕਰਨ ਦੀ ਗੱਲ ਚੱਲ ਰਹੀ ਹੈ, ਉਹ ਗਠਿਤ ਹੋ ਗਈ, ਉਹਦੀ ਕਮੇਟੀ ਬਣ ਗਈ ਜਾਂ ਉਹਦਾ ਪ੍ਰੋਸੈਸ ਅਜੇ ਚੱਲਣਾ?
ਹੂੰ ਨਹੀਂ, ਉਹਦਾ ਪ੍ਰੋਸੈਸ ਅਜੇ ਸ਼ੁਰੂ ਹੀ ਹੋਣਾ ਤੇ ਵੈਸੇ ਚੌਦਾਂ ਤਰੀਕ ਨੂੰ ਅਸੀਂ ਉਹਦਾ ਆਗਾਜ਼ ਕਰ ਦਾਂਗੇ। ਉਹ ਕਮੇਟੀ ਬਣਾ ਕੇ ਉਹਦਾ ਜੋ ਵੀ ਫਾਰਮੈਲਟੀਆਂ ਪਾਰਟੀ ਬਣਾਉਣ ਵਾਸਤੇ ਜ਼ਰੂਰੀ ਆ, ਉਹ ਸਾਰੀਆਂ ਅਸੀਂ ਪੂਰੀਆਂ ਕਰਨ ਵਾਸਤੇ ਉਹ ਕਮੇਟੀ ਦੀ ਡਿਊਟੀ ਲਾਵਾਂਗੇ। ਅੱਗੇ ਵਰਕਿੰਗ ਕਮੇਟੀ ਜੋ ਵੀ ਉਸ ਸਟਰਕਚਰ, ਸੰਵਿਧਾਨ ਜਾਂ ਜੋ ਵੀ ਸਾਰੀਆਂ ਚੀਜ਼ਾਂ, ਜੋ ਏਜੰਡਾ ਪਾਰਟੀ ਦਾ, ਉਹ ਸਾਰਾ ਉਹ- ਉਹ ਵੱਖ-ਵੱਖ ਕਮੇਟੀਆਂ ਤੈਅ ਕਰਨਗੀਆਂ।
ਬਾਪੂ ਜੀ, ਉਹ ਕਮੇਟੀ ਦਾ ਗਠਨ ਕਰ ਰਹੇ ਹਾਂ ਆਪਾਂ ਉਦਣ ਜਾਂ ਪਾਰਟੀ ਹੀ ਉਦਣ ਗਠਿਤ ਹੋ ਰਹੀ ਹੈ ਜਾਂ ਕਮੇਟੀ ਤੋਂ ਬਾਅਦ ਪਾਰਟੀ ਬਣੇਗੀ, ਉਸ ਦਿਨ ਆਪਣਾ ਏਜੰਡਾ ਕੀ?
ਨਹੀਂ, ਪਾਰਟੀ ਵੈਸੇ ਤਾਂ ਪਾਰਟੀ ਦਾ ਹੀ ਹੈ। ਪਾਰਟੀ ਨੂੰ ਅਜੇ ਰੂ- ਪੂਰੀ ਰੂਪਰੇਖਾ ਦੇਣ ਵਾਸਤੇ ਅਸੀਂ ਉਹ ਪ- ਅ, ਕਮੇਟੀ ਕਰਾਂਗੇ ਅਨਾਉਂਸ ਤੇ ਕਮੇਟੀ ਅੱਗੇ ਸਾਰੀ ਉਹ ਪਾਰਟੀ ਦੀ ਜੋ ਗਤੀਵਿਧੀਆਂ, ਜੋ ਫਾਰਮੈਲਟੀਆਂ ਜੋ ਵੀ ਹੈ, ਉਹਦੀਆਂ ਸਾਰੀਆਂ ਪੂਰੀਆਂ ਕਰੂਗੀ।
ਕਾਨਫਰੰਸ ਦੇ ਮੁੱਖ ਬੁਲਾਰੇ ਕੌਣ ਹੋਣਗੇ ਜੀ?
ਮੁੱਖ ਬੁਲਾਰੇ ਵੀ ਅਜੇ ਅਸੀਂ ਇੱਕ ਦੋ ਦਿਨ ਚ ਡਿਸਾਈਡ ਕਰਦੇ ਹਾਂ। ਉਹ ਸਾਰੇ ਜਿਹੜੀਆਂ ਚੀਜ਼ਾਂ ਜੇ ਅਸੀਂ ਅੱਜ ਜਗ੍ਹਾ ਜੁਗਾ ਵੀ ਫਾਈਨਲ ਕਰ ਰਹੇ ਸੀ, ਲੋਕਾਂ ਨੂੰ ਅਪੀਲ ਕਰਨ ਵਾਸਤੇ ਆਏ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਜੇ ਕਿ ਅਸੀਂ ਕਰਨ ਜਾ ਰਹੇ ਹਾਂ। ਇਹ ਇਹੀ ਸਾਡਾ ਸੁਨੇਹਾ ਦੇਣ ਵਾਸਤੇ।
ਅਹੁਦੇਦਾਰ ਕੌਣ ਹੋਣਗੇ ਪਾਰਟੀ ਦੇ ਜੀ?
ਹਾਂਜੀ?
ਮੇਨ ਅਹੁਦੇਦਾਰ ਕੌਣ ਹੈ ਜੀ?
ਮੇਨ ਅਹੁਦੇਦਾਰ ਅਜੇ ਫਿਲਹਾਲ ਤੋਂ ਪ- ਅਸੀਂ ਪੰਜ ਮੈਂਬਰੀ ਕਮੇਟੀ ਕਰ ਰਹੇ ਹਾਂ, ਉਹਦੀ ਦੇਖ ਰੇਖ 'ਚ ਹੀ ਅੱਗੇ ਸਾਰੇ ਜਿਹੜੀ ਅਹੁਦੇਦਾਰੀਆਂ ਸਾਰੀਆਂ ਜੋ ਜ਼ਿਲ੍ਹਿਆਂ ਦੇ ਜਾਂ ਅ, ਅ, ਪੰਜਾਬ ਲੈਵਲ ਦੇ ਜੋ ਵੀ ਹੈ ਸਾਰੇ ਜਿਹੜੇ ਉਹ ਉਹ ਕੀਤੇ ਜਾਣਗੇ।
ਬ- ਅ- ਸ਼੍ਰੋਮਣੀ ਅਕਾਲੀ ਦਲ ਬਾਦਲ ਲਗਾਤਾਰ ਕਾਨਫਰੰਸ ਕਰਦਾ ਹਰ ਵਾਰੀ ਮਾਘੀ ਤੇ।
ਹਾਂਜੀ।
ਕੱਲ ਵੀ ਸੁਖਬੀਰ ਬਾਦਲ ਇੱਥੇ ਸੀ, ਉਹ ਕਹਿੰਦੇ ਕਿ ਇੱਕ ਸਾਲ 'ਚ ਹੀ ਚੀਕਾਂ ਪੈ ਗਈਆਂ, ਸਿਆਸੀ ਪਾਰਟੀ ਬਣਾਉਣ ਚੱਲੇ ਨੇ।
ਹਾਂਜੀ।
ਵੱਡੇ ਬਾਦਲ ਸਾਹਿਬ ਨੇ ਕਹਿੰਦੇ ਸੋਲਾਂ ਸਾਲ ਜੇਲ੍ਹ ਕੱਟੀ ਹੈ, ਕੀ ਕਹੋਗੇ ਉਹਨਾਂ ਦੇ ਬਿਆਨ ਤੇ?
ਇਹ ਜੀ ਮੇਰਾ ਖਿਆਲ ਹੈ ਕਿ ਜੋ ਸੋਲਾਂ ਸਾਲ ਵੀ ਉਹ ਵੀ ਝੂਠ ਬੋਲ ਰਹੇ ਆ। ਬਾਦਲ ਸਾਹਿਬ ਨੇ ਸੋਲਾਂ ਸਾਲ ਨਹੀਂ ਕੱਟੀ ਤੇ ਸੁਖਬੀਰ ਬਾਦਲ ਨੇ ਕਿੰਨੇ ਸਾਲ ਕੱਟੀ ਹੈ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਜੇ ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਆਪਣੇ ਕੌਮ ਦੇ ਬੰਦਿਆਂ ਨੂੰ ਜੇਲ੍ਹਾਂ ਤੋਂ ਸੁੱਟੋ। ਇਹਨਾਂ ਦੀ ਇਹੋ ਮਨਸ਼ਾ ਹੈ ਕਿ ਇਹ ਇਹ ਜਿਹੜੇ ਕੋਈ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਇਹ ਇਹਨਾਂ ਦੀ ਇਹੋ ਮਨਸ਼ਾ ਹੈ। ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਤੇ ਕੋਈ ਨਹੀਂ, ਉਹਨਾਂ ਨੂੰ ਤਾਂ ਹੁਣ ਕੌਮ ਨੇ ਨਕਾਰ ਦਿੱਤਾ, ਉਹ ਐਵੇਂ ਹੱਥ ਪੈਰ ਮਾਰ ਰਹੇ ਆ, ਪਰ ਕੌਮ ਉਹਨਾਂ ਨੂੰ ਪਰਵਾਹ ਨਹੀਂ ਕਰੂਗੀ। ਉਹ ਤੇ ਅਕਾਲ ਤਖਤ ਤੋਂ ਵੀ ਭਗੌੜੇ ਹੋ ਗਏ। ਉਹ ਜੋ ਉਹਨਾਂ ਨੂੰ ਜੋ ਉਹਨਾਂ ਨੇ ਆਪਣੇ ਸਾਰੇ ਗੁਨਾਹ ਵੀ ਮੰਨ ਲਏ ਕਿ ਜੋ ਅਸੀਂ ਕੌਮ ਨਾਲ ਐਡੇ ਵੱਡੇ ਧਰੋਹ ਕਮਾਏ ਆ, ਤੇ ਉਦੋਂ ਬਾਅਦ ਚ ਵੀ ਉਹਨਾਂ ਦੀ ਕੋਈ ਰ- ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ, ਤਾਂ ਫਿਰ ਵੀ ਉਹ ਅ, ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ, ਉਹ ਜਥੇਦਾਰਾਂ ਦੇ ਉੱਪਰ ਵੀ ਉਹਨਾਂ ਨੂੰ ਬਲੇਮ ਕਰ ਰਹੇ ਆ ਕਿ ਉਹ ਉਹਨਾਂ ਅ, ਉਹਨਾਂ ਨੂੰ ਕਿਸ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਵੇ। ਅਸੀਂ ਹੋਰ ਵੀ ਤਰ੍ਹਾਂ ਦੀ ਸਾਰੇ ਸਾਰੇ ਆਪੋ ਆਪਣੀ ਜਗ੍ਹਾ ਤੇ ਹੈਗੇ ਆ, ਤੇ ਉਹਦੇ ਉਹਦੇ ਇੱਕ ਅਸੀਂ ਵੀ ਇਹ ਚੀਜ਼ ਆਪਣੇ ਤੌਰ ਤੇ ਇੱਕ ਖੜੀ ਕਰ ਰਹੇ ਹਾਂ ਤੇ ਸਾਰੇ ਬਾਕੀ ਅਸੀਂ ਉਹਨਾਂ ਦੇ ਆਸ਼- ਆਸ਼ੀਰਵਾਦ ਚਾਹੁੰਦੇ ਹਾਂ, ਸਾਰਿਆਂ ਦਾ ਸਹਿਯੋਗ ਚਾਹੁੰਦੇ ਹਾਂ। ਅਸੀਂ ਕੋਈ ਉਹਨਾਂ ਦੇ ਵ- ਇਹੋ ਜਿਹੀ ਕੋਈ ਗੱਲ ਨਹੀਂ ਕਿ ਕਿ ਹਾਂ ਕਿ ਇਹ ਕੋਈ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਹਾਂ।
ਜਿਵੇਂ ਜਸਕਰਨ ਸਿੰਘ ਤੁਹਾਡੇ ਨਾਲ ਬੈਠੇ ਨੇ, ਕਾਹਨ ਸਿੰਘ ਵਾਲਾ, ਇਹਨਾਂ ਦਾ ਵੀ ਅਕਾਲੀ ਦਲ ਫਤਿਹ ਆ। ਕੋਸ਼ਿਸ਼ ਕਰੋਗੇ ਸਾਰੇ ਅਕਾਲੀ ਦਲ ਇਕੱਠੇ ਹੋ ਜਾਣ ਜਿੰਨੇ ਉਹ ਐਂਟੀ ਨੇ ਜਾਂ ਕੁਛ ਇਸ ਤਰ੍ਹਾਂ ਪੰਥਕ?
ਨਹੀਂ ਨਹੀਂ, ਅਸੀਂ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਮੱਸਿਆ ਜੋ ਵੀ ਅੱਜ ਤੱਕ ਹੋ ਰਿਹਾ, ਪੰਜਾਬ ਦੇ ਹਾਲਾਤ ਬਣੇ ਪਏ ਆ, ਇਹ ਤੇ ਮੇਰੇ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਂਗੇ ਤੇ ਫਿਰ ਹੀ ਸਾਡਾ ਕੋਈ ਕੋਈ ਗੁਜ਼ਾਰਾ ਹੋ ਸਕਦਾ।
ਅਕਾਲ ਤਖਤ ਦੇ
ਮੈਂ ਸਵਾਲ ਨੂੰ
ਗੁਰਪ੍ਰਤਾਪ ਸਿੰਘ ਵਡਾਲਾ ਨੇ ਜਿਹੜੇ
ਜਥੇਦਾਰ ਵੱਲੋਂ ਇੱਕ ਹੁਕਮ ਵੀ ਹੋਇਆ ਜੀ ਵੀ ਵੱਖ-ਵੱਖ ਭਾਂਡੇ ਸਮੇਟ ਕੇ ਇਕੱਠ- ਇੱਕ ਥਾਂ ਇਕੱਠੇ ਹੋ ਅਕਾਲ ਅਕਾਲ ਤਖਤ ਦੇ ਝੰਡੇ ਥੱਲੇ, ਤੇ ਆਪਾਂ ਉਹ ਦੂਜੇ ਝੰ- ਮੰਨ ਲਓ ਦੂਜਿਆਂ ਨੂੰ ਇਕੱਠੇ ਕਰਦੇ ਕਰਦੇ ਹੋਰ ਨਵੇਂ ਭਾਂਡੇ ਖਿਲਾਰ ਰਹੇ, ਉਹਨੂੰ ਕੀ ਕਹੋਗੇ?
ਹਾਂਜੀ। ਨਹੀਂ ਉਹ ਨਹੀਂ, ਇਹ ਦੇਖੋ ਜੀ, ਉਹ, ਅ, ਅ, ਜਥੇਦਾਰ ਸਾਹਿਬ ਨੇ ਜਦੋਂ ਉਹ ਦੋ ਧਿਰਾਂ ਨੂੰ ਜਿਹੜੀਆਂ ਬਾਗੀ ਤੇ ਦਾਗੀ ਸੀ, ਉਹ- ਉਹਨਾਂ ਨੂੰ ਵੀ ਉਹਨਾਂ ਨੇ ਅ, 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 ਹੁਕਮ ਦਿੱਤਾ। ਉਨ- ਉਹਨਾਂ ਵਾਸਤੇ ਹੀ ਉਹ ਹੁਕਮਨਾਮਾ ਉਹਨਾਂ ਨੇ ਉਹਨਾਂ ਨਾਲ ਸਾਰੇ ਪੰਥ ਦੇ ਬਾਕੀ ਜਥੇਬੰਦੀਆਂ ਨੂੰ ਕਿਸੇ ਨੂੰ ਉਹਨਾਂ ਨੇ ਨਾਲ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜਾ ਅਕਾਲ ਤਖਤ ਦਾ ਹੁਕਮ ਹੈ ਉਹ ਉਹਨਾਂ ਤੇ ਹੀ ਆ, ਉਹਨਾਂ ਦੂਜੀਆਂ ਧਿਰਾਂ ਨੂੰ ਮੰਨਿਆ ਨਹੀਂ। ਇਸ ਕਰਕੇ ਦੂਜੀਆਂ ਹੋਰ ਵੀ ਵੱਖ-ਵੱਖ ਧਿਰਾਂ ਹੈਗੀਆਂ ਤੇ ਇਹ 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 ਮਸਲਾ।
ਜਿਸ ਤਰ੍ਹਾਂ ਜੀ ਪਿਛਲੇ ਅ, ਸਮੇਂ ਦੇ ਵਿੱਚ।
ਗੁਰਪ੍ਰਤਾਪ ਸਿੰਘ ਵਡਾਲਾ ਜੀ ਜਿਹੜੇ ਉਹਨਾਂ ਦਾ ਗਰੁੱਪ ਆ, ਉਹਦੇ ਬਾਰੇ ਤੁਸੀਂ ਕੀ ਅਹ, ਅਹ, ਕੀ ਵਿਚਾਰ ਆ ਤੁਹਾਡੇ ਵੀ ਨਾਲ ਆਉਣਾ ਚਾਹਣ ਜਾਂ?
ਹਾਂਜੀ। ਨਹੀਂ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਸਾਰੇ ਆਪਾਂ ਰਲ ਮਿਲ ਕੇ ਅਹ, ਚੱਲੀਏ, ਪਰ ਫਿਰ ਵੀ ਅਸੀਂ ਕੁਛ ਇਹੋ ਜਿਹੀਆਂ ਸ਼ਰਤਾਂ ਸਾਡੀਆਂ ਹੋਣਗੀਆਂ ਗੇ ਤੇ ਆਪਾਂ ਤੈਅ ਕਰਾਂਗੇ ਕਿ ਜਿਹੜੇ ਜਿਹੜੇ ਬੰਦਿਆਂ ਨੇ ਕੌਮ ਨਾਲ ਦਾ ਉਸ ਟਾਈਮ ਤੇ ਕੋਈ ਅਹ, ਨੁਕਸਾਨ ਕੀਤਾ ਜਾਂ ਅਹ, ਉਹ ਇਹਨਾਂ ਦੇ ਨਾਲ ਵਿਚਰਦੇ ਰਹੇ ਆ, ਜਿੰਨੇ ਕੁ ਦੋਸ਼ੀ ਇਹ, ਉਹ ਕੋਈ ਕਈ ਉਹਨਾਂ ਚੋਂ ਉਦੋਂ ਵੱਧ ਵੀ ਦੋਸ਼ੀ ਹੈਗੇ ਆ। ਇਸ ਕਰਕੇ ਆਪਾਂ ਸਾਰੇ ਜਣੇ ਬਾ- ਇਹ ਤਾਂ ਬਾਅਦ ਚ ਫੈਸਲਾ ਕਰਾਂਗੇ ਕਿ ਕਿਹੜਾ ਅਹ, ਜਿਹੜਾ ਬੰਦਾ ਸਹੀ ਪੰਥ ਨਾਲ ਖੜਾ ਰਿਹਾ, ਪੰਥ ਦੇ ਹੱਕ 'ਚ, ਉਹ ਆਪਣੀ ਰਾਜਸੀ ਗ- ਤਾਕਤ ਵਾਸਤੇ ਨਹੀਂ, ਪੰਥ ਵਾਸਤੇ ਲੜਦਾ ਰਿਹਾ, ਉਹੋ ਜਿਹੇ ਬੰਦਿਆਂ ਨੂੰ ਅਸੀਂ ਵਿਚਾਰ ਕਰਾਂਗੇ ਨਾਲ।
ਬਾਪੂ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਵੀਰ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਖਿਲਾਫ, ਤੇ ਤੁਹਾਡਾ ਕੀ ਕਦਮ ਹੋਏਗਾ ਜਦੋਂ ਨਵਾਂ ਅਕਾਲੀ ਦਲ ਬਣ ਜਾਏਗਾ?
ਹਾਂ ਹਾਂ
ਉਹ ਪੰਜਾਬ 'ਚ ਲੈ ਕੇ ਜਾਓਗੇ ਇਸ ਮੁਹਿੰਮ ਨੂੰ?
ਨਹੀਂ, ਇਹ ਸਭ ਤੋਂ ਵੱਡੀ ਸਮੱਸਿਆ ਅੱਜ ਅੱਜ ਜਿਹੜੀ ਸਾਡੀ ਨੌਜਵਾਨੀ ਦੀ ਹੈ, ਨਸ਼ਿਆਂ ਦੀ ਹੈ।
ਹਾਂਜੀ।
ਪੰਜਾਬ ਨਸ਼ਿਆਂ ਤੋਂ ਏਡਾ ਪੀੜਤ ਹੈ ਕਿ ਜਦੋਂ ਤੁਸੀਂ ਆਹ ਵਿਚਰਦੇ ਆ ਤਾਂ ਸਾਨੂੰ ਹੁਣ ਪਤਾ ਲੱਗਦਾ ਕਿ ਲੋਕ ਕਿੰਨੇ ਪਰੇਸ਼ਾਨ ਹੈ। ਤੇ ਜੋ ਅੰਮ੍ਰਿਤਪਾਲ ਨੂੰ ਜਿਤਾਇਆ, ਉਹ ਵੀ ਇਸੇ ਵਿਸ਼ੇ ਤੇ ਹੀ ਲੋਕਾਂ ਨੇ ਬਹੁਤ, ਉਹ ਲੋਕਾਂ ਨੂੰ ਉਮੀਦ ਆ ਕਿ ਜੇ ਅੰਮ੍ਰਿਤਪਾਲ ਬਾਹਰ ਆ ਜਾਂਦਾ ਤੇ ਸ਼ਾਇਦ ਸਾਡੇ ਬੱਚੇ ਬਚ ਸਕਦੇ ਆ, ਸਾਡੀ ਜਿਹੜੀ ਨੌਜਵਾਨੀ ਸਾਡੀ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਦਾ ਜਿਹੜਾ ਦਰਿਆ ਵਗ ਰਿਹਾ ਉਹ ਖਤਮ ਹੋ ਸਕਦਾ। ਤੇ ਇਸ ਕਰਕੇ ਲੋਕਾਂ ਨੇ ਉਸ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਵੀ ਇਸ ਆਪਣੀ ਜਥੇਬੰਦੀ ਨੂੰ, ਆਪਣੀ ਪਾਰਟੀ ਨੂੰ ਇਸੇ ਵਾਸਤੇ ਜ਼ਿਆਦਾ ਇਹ ਜੋ ਆ ਉਹਦੀ ਐਨਰਜੀ ਜਿਹੜੀ ਇੱਥੇ ਲਾਵਾਂਗੇ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਈਏ ਕਿਸੇ।
ਭਾਈ ਅੰਮ੍ਰਿਤਪਾਲ ਜੀ ਖਾਲਿਸਤਾਨ ਦੀ ਮੰਗ ਕਰਦੇ ਹੁੰਦੇ, ਜੇ ਪਾਰਟੀ ਸੱਤਾ ਚ ਆਉਂਦੀ ਹੈ ਫਿਰ ਵੀ ਖਾਲਿਸਤਾਨ ਦੀ ਗੱਲ ਹੋਊਗੀ?
ਨਹੀਂ, ਇਹ ਜੀ ਇਹ ਤੇ ਹਰੇਕ ਸਿੱਖ ਜਿਹੜੀ ਆ ਇਹ ਦੋਵੇਂ ਵੇਲੇ ਅਰਦਾਸ ਕਰਦਾ ਹੈ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸਾ ਰਾਜ ਜਿਹੜਾ ਵਾ ਉਹ ਸਾਰਿਆਂ ਦੇ ਭਲੇ ਲਈ। ਜੋ ਪਹਿਲਾਂ ਵੀ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੁਸੀਂ ਸਾਰਿਆਂ ਨੇ, ਉੱਥੇ ਕਿਸੇ ਧਰਮ ਜਾਤ ਪਾਤ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਹੋਇਆ। ਤੇ ਅਸੀਂ ਚਾਹੁੰਦੇ ਕਿ ਇਹੋ ਜਿਹਾ ਰਾਜ ਪੂਰੀ ਦੁਨੀਆ ਤੇ ਹੋਣਾ ਚਾਹੀਦਾ। ਤੇ ਇਸ ਕਰਕੇ ਅਸੀਂ ਵੀ ਜੋ ਇਹ ਇਹ ਵੀ ਇੱਕ ਉਸ ਰਾਜ ਦਾ ਇੱਕ ਸਟੈਪ ਹੀ ਆ ਕਿ ਜੋ ਅਸੀਂ ਕੋਈ ਚੰਗਾ ਪ੍ਰਸ਼ਾਸਨ ਦੇ ਸਕੀਏ, ਲੋਕਾਂ ਨੂੰ ਦੁੱਖ ਤਕਲੀਫਾਂ ਜਿੰਨੀਆਂ ਵੀ ਅਸੀਂ ਘਟਾ ਸਕੀਏ। ਲੇਕਿਨ ਅਲਟੀਮੇਟਲੀ ਨਿਸ਼ਾਨਾ ਤੇ ਅਸੀਂ ਸਾਰੇ ਸਾਰੇ ਖਾਲਸਾ ਰਾਜ ਵਾਸਤੇ ਹੀ ਵਧ ਰਹੇ ਹਾਂ।
ਦੋ ਤਰੀਕ ਨੂੰ ਅਕਾਲ ਤਖਤ ਤੋਂ ਜੋ ਹੁਕਮ ਹੋਏ ਵਰਕਿੰਗ ਕਮੇਟੀ ਦੇ ਅਸਤੀਫੇ ਮਨਜ਼ੂਰ ਕਰਨ ਜਾਂ ਸੱਤ ਮੈਂਬਰੀ ਕਮੇਟੀ ਬਣਾਉਣ ਲਈ ਅਕਾਲੀ ਦਲ ਲਈ, ਉਹ ਅਜੇ ਤੱਕ ਮੰਨੇ ਨਹੀਂ ਗਏ। ਕਿਸ ਰੂਪ ਚ ਵੇਖਦੇ ਹੋ ਉਹਨਾਂ ਨੂੰ, ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਔਰ ਨਾ ਮੰਨਣ ਨੂੰ?
ਇਹ ਤੇ ਇਹ ਜੀ ਬਾਕੀ ਤੇ ਆਮ ਸੰਗਤਾਂ ਦੇ ਬਹੁਤ ਟਾਈਮ ਭੁਲੇਖੇ ਚ ਰਹੀਆਂ ਕਿ ਇਹ ਪੰਥਕ ਆ, ਤੇ ਇਹਨਾਂ ਨੇ ਪੰਥ ਨੂੰ ਬਹੁਤ ਵੱਡੀ ਢਾਹ ਲਾ ਰਹੀ ਢਾਹ ਲਾਈ ਆ। ਦੋ ਹਜ਼ਾਰ ਸੱਤ ਤੋਂ ਹੀ ਜੋ ਇਹ ਮਾਮਲਾ ਚੱਲ ਰਿਹਾ ਸੀ ਸਰਸੇ ਸਾਧ ਨੂੰ ਮਾਫੀ ਦੇਣ ਵਾਲਾ ਜਾਂ ਜੋ ਜੋ ਘਟਨਾਕ੍ਰਮ ਵਾਪਰਿਆ, ਤੇ ਲੋਕ ਤੇ ਉਦੋਂ ਤੋਂ ਰੌਲੀ ਪਾ ਰਹੇ ਸੀ। ਲੇਕਿਨ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤੇ ਇੱਕਦਮ ਨੰਗਾ ਚਿੱਟਾ ਸਾਫ਼ ਹੋ ਗਿਆ ਕਿ ਇਹ ਜਿਹੜੇ ਇਹ ਪੰਥਕ ਨਹੀਂ ਗੇ, ਪੰਥ ਦੇ ਵਿਰੋਧੀ ਆ। ਤੇ ਹੁਣ ਜੋ ਇਹਨਾਂ ਨੇ ਪੰਥਕ ਸੰਸਥਾਵਾਂ ਦਾ ਜੋ ਘਾਣ ਕੀਤਾ, ਜੋ ਢਾਹ ਲਾਈ ਅਕਾਲ ਤਖਤ ਦੀ ਏਡੀ ਵੱਡੀ ਆਨ ਸ਼ਾਨ ਨੂੰ, ਉਹ ਹੁਣ ਦੇਖੋ ਕਿ ਉੱਥੇ ਮੰਨ ਵੀ ਗਏ ਕਿ ਅਸੀਂ ਸਾਰੇ ਗੁਨਾਹ ਕੀਤੇ ਆ, ਤੇ ਫਿਰ ਉਸ ਚੀਜ਼ ਨੂੰ ਫਿਰ ਚੈਲੰਜ ਕਰ ਰਹੇ। ਫਿਰ ਜੋ ਉੱਥੋਂ ਹੁਕਮ ਹੋਇਆ ਸੀ ਕਿ ਇੰਨੇ ਦਿਨਾਂ 'ਚ ਅਸਤੀਫੇ ਦੇ ਦੋ ਨਹੀਂ ਦਿੱਤੇ ਗਏ। ਇਹ ਅਕਾਲ ਤਖਤ ਨੂੰ ਕੋਈ ਉਹਨੂੰ ਸਮਰਪਿਤ ਨਹੀਂ ਗਏ, ਉਹ ਤੋਂ ਭਗੌੜੇ ਆ। ਇਸ ਕਰਕੇ
ਤਰ੍ਹਾਂ ਦਾ ਬਿਆਨ ਵੀ ਜਿਹੜਾ ਉਧਰਲੀ ਸਾਈਡ ਤੋਂ ਆ ਰਿਹਾ।
ਇਸ਼ਾਰਾ ਉਹਨਾਂ ਨੇ ਬਾਈ ਨੇ ਵੀ ਤੁਹਾਡੇ ਵੱਲ ਕੀਤਾ, ਅੰਮ੍ਰਿਤਪਾਲ ਸਿੰਘ ਦੀ ਗੱਲ
ਹਾਂ,
ਇਹ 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 ਮੈਨੂੰ ਤੇ ਇਹ ਚੀਜ਼ ਹੈ ਕਿ ਇਹ ਚੀਜ਼ ਦਾ ਤੇ ਜਵਾਬ ਇਹ ਹੈ ਕਿ ਅੰਮ੍ਰਿਤਪਾਲ ਜਾਂ ਜਿਹੜੀਆਂ ਹੁਣ ਪਾਰਟੀਆਂ ਉੱਠ ਰਹੀਆਂ, ਉਹ ਅੱਜ ਉੱਠ ਰਹੀਆਂ।
ਕੀਤੀ ਹੈ।
ਅਕਾਲੀ ਦਲ ਤੇ ਤੁਸੀਂ ਪਹਿਲਾਂ ਹੀ ਅੱਜ ਤੋਂ ਪੰਜ ਸਾਲ ਦਸ ਸਾਲ ਪਹਿਲਾਂ ਹੀ ਖਤਮ ਕਰ ਦਿੱਤਾ। ਇਹ ਕਿ ਉਹਦੀ ਹਾਲਾਤ ਜਿਹੜੀ ਆ ਕਿ ਦੋ ਹਜ਼ਾਰ ਬਾਈ ਚ ਵੀ ਤਿੰਨ ਸੀਟਾਂ ਤੁਸੀਂ ਜਿੱਤੇ ਜੋ ਆ, ਹੁਣ ਇੱਕ ਲੋਕ ਸਭਾ ਦੀ ਸੀਟ ਬਹੁਤ ਧੱਕੇ ਨਾਲ, ਬਹੁਤ ਪੈਸਾ ਪੂਸਾ ਖਰਚ ਕਰਕੇ ਹਥਿਆਈ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੇ ਇਲਜ਼ਾਮ ਇਹ ਲੋਕਾਂ ਤੇ ਲਾ ਰਹੇ, ਇਹਨਾਂ ਆਪਣੇ ਆਪ ਹੀ ਖੰਡਾਇਆ ਆਪਣੀਆਂ ਨੀਤੀਆਂ ਨਾਲ, ਆਪਣੇ ਆਪਣੀ ਲਾਲਸੀ, ਆਪਣੇ ਪਰਿਵਾਰਵਾਦ ਨੂੰ ਦੀ ਵਜ੍ਹਾ ਨਾਲ ਇਹ ਸਾਰਾ ਕੁਝ ਵਿਖੜਿਆ।
ਫੰਡ ਵੀ ਰੋਕਿਆ ਜਾ ਰਿਹਾ ਜੇ।
ਬਾਪੂ ਜੀ, ਕੀ ਲੱਗਦਾ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਉਹ ਕਾਂਗਰਸ ਤੇ ਉਹ ਦੂਜੇ ਪਾਸਿਓਂ ਨਿਸ਼ਾਨਾ ਘੱਟ ਤੇ ਅੰਮ੍ਰਿਤਪਾਲ ਤੇ ਵੱਧ
ਹਾਂ,
ਸਭ ਤੋਂ ਵੱਧ ਤੁਹਾਡੇ ਵੱਲ ਹੀ ਵਾਰ-ਵਾਰ ਕਹਿ ਰਹੇ ਨੇ, ਵਜ੍ਹਾ ਕੀ ਹੈ?
ਨਿਸ਼ਾਨਾ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਇਹ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਰਬਪ੍ਰਵਾਨਿਤ ਲੀਡਰ ਹੋ ਸਕਾ ਸਿੱਖਾਂ 'ਚ, ਤੇ ਇਸ ਕਰਕੇ ਉਹਨੂੰ ਕਿਸੇ ਤਰੀਕੇ ਨਾਲ ਹੋਰ ਕੋਈ ਪਾਰਟੀਆਂ ਨਹੀਂ ਦਿਸਦੀਆਂ। ਕਾਂਗਰਸ ਆ, ਆਮ ਜੋ ਪੰਜਾਬ 'ਚ ਹਾਲਾਤ ਬਣਾ ਰਹੀ ਆ, ਜਾਂ ਭਾਰਤੀ ਜਨਤਾ ਪਾਰਟੀ ਆ, ਜੋ ਦੇਸ਼ 'ਚ ਜਿੱਦਾਂ ਦਾ ਮਾਹੌਲ ਸਿਰਜਿਆ ਜਾ ਰਿਹਾ, ਉਹਨਾਂ ਦੇ ਖਿਲਾਫ ਕੋਈ ਨਹੀਂ ਗੱਲ ਕਰ ਰਹੇ। ਇਹ ਖਾਲੀ ਅੰਮ੍ਰਿਤਪਾਲ ਹੀ ਕਿਉਂ ਦੇਖ ਰਹੇ? ਕਿਉਂ ਅੰਮ੍ਰਿਤਪਾਲ ਹੀ ਉਹਨਾਂ ਨੂੰ ਪਤਾ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਦੀਆਂ ਨਜ਼ਰਾਂ 'ਚ ਲੋਕ ਉਹਨੂੰ ਬਹੁਤ ਪਿਆਰ ਕਰਦੇ ਆ, ਇਸ ਕਰਕੇ ਉਹ ਜੋ ਆ ਦੋ ਇਲੈਕਸ਼ਨ ਜਿੱਤੀ, ਉਹ ਜੇਲ੍ਹ 'ਚ ਬੈਠਿਆਂ ਵੀ ਲੋਕਾਂ ਨੇ ਸਭ ਤੋਂ ਵੱਧ ਵੋਟਾਂ ਨਾਲ ਜਿਤਾਉਣਾ, ਉਹੀ ਇਹਨਾਂ ਦੀ ਨੀਂਦ ਹਰਾਮ ਹੋਈ ਪਈ ਹੈ ਜੀ।
ਤੁਹਾਨੂੰ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਅੰਮ੍ਰਿਤਧਾਰੀ ਲਹਿਰ ਜਾਂ ਜਿਹੜੀ ਇਸ ਤਰ੍ਹਾਂ ਜਿਵੇਂ ਖਾਲਸਾ ਵੀਰ ਉਸ ਤਰ੍ਹਾਂ ਚਲਾਉਣੀ ਚਾਹੀਦੀ ਤਾਂ ਕਿ ਲੋਕ ਸਾਥ ਦੇਣ?
ਪਰ ਜਿਹੜਾ ਕੋਈ ਬੰਦਾ ਆਪ ਪਹਿਲਾਂ ਧਰਮੀ ਹੋਊਗਾ, ਉਹੀ ਉਹੀ ਦੂਜਿਆਂ ਨੂੰ ਕੋਈ ਪ੍ਰੇਰ ਸਕਦਾ। ਉਹ ਮੇਰਾ ਖਿਆਲ ਤੋਂ ਪਹਿਲਾਂ ਤੋਂ ਉਹਨਾਂ ਨੂੰ ਆਪ ਹੀ ਇਹ ਨਹੀਂ, ਮੈਨੂੰ ਤਾਂ ਨਹੀਂ ਲੱਗਦਾ।
ਤੁਹਾਨੂੰ ਲੱਗਦਾ ਵੀ ਧਰਮੀ ਨਹੀਂ ਹੈ ਸੁਖਬੀਰ ਬਾਦਲ?
ਜੇ ਧਰਮੀ ਹੁੰਦੇ ਤੇ ਫਿਰ ਤੇ ਧਰਮ ਦੇ ਵਿਰੋਧ ਇਹੋ ਜਿਹੇ ਇਹੋ ਜਿਹੇ ਜੋ ਧਰਮ ਵਿਰੋਧੀਆਂ ਨਾਲ ਨਾ ਖੜਦੇ।
ਤੁਸੀਂ ਤੁਸੀਂ ਕੱਲ ਸੁਖਬੀਰ ਬਾਦਲ ਹੋਰਾਂ ਦਾ ਬਿਆਨ ਤੁਸੀਂ ਵੀ ਸੁਣਿਆ ਹੋਣਾ ਹੈਗਾ, ਉਹ ਹੁਕਮਨਾਮੇ ਤੋਂ ਬਾਅਦ ਦਾ ਕੱਲ ਦਾ ਬਿਆਨ ਸੀ। ਉਸ ਬਿਆਨ ਨੂੰ ਕਿਸ ਸੰਦਰਭ 'ਚ ਦੇਖਦੇ ਹੋ, ਕਿਵੇਂ ਵੇਖਦੇ ਹੋ? ਜਿਹੜਾ ਕੁਝ ਉਹ ਕੱਲ ਬੋਲੇ ਹੈਗੇ ਨੇ ਕਿ ਅਸੀਂ ਤਾਂ ਝੋਲੀ 'ਚ ਪਵਾ ਲਿਆ, ਕੀਤਾ ਕੁਝ ਨਹੀਂ ਸੀ ਜਾਂ ਕੁਝ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀਤਾ ਕਿਉਂ ਨਹੀਂ। ਉਹ ਕਈ ਸਾਲ ਮੁੱਕਰਦੇ ਰਹੇ। ਉਹ ਜਿਹੜੀਆਂ ਦੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਛਿੱਟਾਂ ਬਣੀਆਂ, ਉਹਨਾਂ ਦੀ ਵੀ ਇਹ ਰਿਪੋਰਟ ਆ, ਸਾਰਾ ਕੁਛ ਇਹ ਹੈ। ਇਹ ਤੇ ਹੁਣ ਐਵੇਂ ਲੋਕਾਂ ਲੋਕਾਂ ਨੂੰ ਭੁਲੇਖੇ 'ਚ ਰੱਖਦੇ ਸੀ। ਹੁਣ ਉਹਨਾਂ ਨੇ ਗੁਰੂ ਘਰ ਜੇ ਕਬੂਲ ਲਏ ਤੇ ਫਿਰ ਵੀ ਸ਼ਾਇਦ ਗੁਰੂ ਕੋਈ ਮਾਫ ਕਰਦਾ, ਜੇ ਫਿਰ ਵੀ ਮੁੱਕਰਨ ਡਏ ਆ ਕਿ ਅਸੀਂ ਉੱਥੇ ਗਲਤੀ ਨਾ ਮੰਨ ਲਏ। ਇਹ ਇਹ ਕੋਈ ਕੋਈ ਲੌਜਿਕ ਹੈ ਕਿ ਇੱਕ ਇੱਕ ਵੱਡਾ ਐਡਾ ਵੱਡਾ ਲੀਡਰ ਇਹ ਇੱਕ ਪਾਸੇ ਇਹ ਮੰਨ ਰਿਹਾ ਹੋਵੇ, ਦੂਜੇ ਪਾਸੇ ਆ ਕੇ ਮੁੱਕਰ ਰਿਹਾ ਹੋਵੇ, ਤੇ ਇਹ ਕੀ ਕੀ ਖੇਡ ਬਣਾਏ, ਇੱਕ ਤਮਾਸ਼ਾ ਬਣਾ ਰੱਖਿਆ ਅਕਾਲ ਤਖਤ ਨੂੰ।
ਅੱਜ ਤੱਕ
ਸਿੰਘ ਸਾਹਿਬਾਨ ਦੀ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਹੋਈ ਆ ਬੀਤੇ ਦਿਨਾਂ 'ਚ, ਜਿਸ ਤਰ੍ਹਾਂ ਉਹਨਾਂ ਨੂੰ ਕਿਹਾ ਗਿਆ ਸਿੰਘ ਸਾਹਿਬਾਨ ਨੂੰ, ਉਹਨੂੰ ਕਿਵੇਂ ਵੇਖਦੇ ਹੈਗੇ ਹੋ ਜਿਹੜਾ ਕੁਝ ਪਿਛਲੇ ਦਿਨਾਂ 'ਚ ਹੋਇਆ ਇਹਨਾਂ ਵੱਲੋਂ?
ਇਹ ਚੀਜ਼ ਇਹ ਤੇ ਤੁਸੀਂ ਦੇਖੋ ਕਿ ਸਾਰਾ ਡਰਾਮਾ ਜਿਹੜਾ ਨਾ, ਇਹ ਸਾਰਾ ਦੋਸ਼ ਸਿੰਘ ਸਾਹਿਬਾਨਾਂ ਦੇ ਉੱਪਰ ਸੁੱਟ ਕੇ, ਕਿਉਂਕਿ ਇਹ ਇਹਨਾਂ ਨੂੰ ਉਮੀਦ ਨਹੀਂ ਸੀ ਕਿ ਸਿੰਘ ਸਾਹਿਬਾਨ ਉੱਥੋਂ ਤੱਕ ਪਹੁੰਚ ਜਾਣਗੇ, ਜੋ ਇਹਨਾਂ ਦੇ ਸਾਰੇ ਗੁਨਾਹ ਜਿਹੜੇ ਨੰਗੇ ਹੋ ਗਏ ਆ। ਤੇ ਇਸ ਕਰਕੇ ਇਹਨਾਂ ਨੇ ਹੁਣ ਇਹਨਾਂ ਨੂੰ ਇਹ ਲੱਗਦਾ ਕਿ ਸਿੰਘ ਸਾਹਿਬਾਨ ਦੀ ਵਜ੍ਹਾ ਨਾਲ ਸਾਨੂੰ ਕੌਮ 'ਚ ਵੀ, ਸਾਨੂੰ ਲੋਕਾਂ 'ਚ ਵੀ ਇਹ ਚੀਜ਼ ਕਿ ਨਮੋਸ਼ੀ ਆ, ਤੇ ਇਸ ਕਰਕੇ ਅਸੀਂ ਇਹਦਾ ਉਲਟਾ ਇਹ ਕਿ ਸਿੰਘ ਸਾਹਿਬਾਨਾਂ ਦੇ ਉੱਪਰ ਹੀ ਦੋਸ਼ ਲਾ ਕੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਦੋਸ਼ੀ ਬਣਾਈਏ। ਇਹ ਸਿੰਘ ਸਾਹਿਬਾਨ ਨੂੰ ਸਿੰਘ ਸਾਹਿਬਾਨ ਮੰਨਦੇ ਹੀ ਨਹੀਂ। ਇਹ ਉਹਨਾਂ ਨੂੰ ਇੱਕ ਐਜ ਏ ਮੁਲਾਜ਼ਮ ਦੇ ਤੌਰ ਤੇ ਮੰਨ ਰਹੇ ਆ ਕਿ ਉਹ ਸਾਡੇ ਨੌਕਰ ਆ, ਕਿ ਅਸੀਂ ਜਦੋਂ ਮਰਜ਼ੀ ਉਹਨਾਂ ਨੂੰ ਕੱਢ ਦਈਏ। ਹੁਣ ਨਹੀਂ ਤੇ ਇਹਨਾਂ ਦੀ ਕੀ ਹੈਸੀਅਤ ਹੈ ਕਿ ਸਿੰਘ ਸਭਾ ਨੂੰ ਮੁਅੱਤਲ ਕਰਨ ਦੀ? ਉਹ ਤੇ ਜੇ ਕੋਈ ਕੁਛ ਲੱਗਦੇ ਦੋਸ਼, ਪਹਿਲੀ ਗੱਲ ਤੇ ਜਿਹੜੇ ਉਹਨਾਂ ਤੇ ਦੋਸ਼ ਲਾਏ ਜਾ ਰਹੇ ਆ, ਉਹ ਜਦੋਂ ਉਹਨਾਂ ਨੂੰ ਤੁਸੀਂ ਲਿਆਂਦਾ ਸੀ, ਤੁਸੀਂ ਲਿਆਂਦਾ ਉਹਨਾਂ ਨੂੰ, ਉਸ ਟਾਈਮ ਤੇ ਪਹਿਲਾਂ ਉਹਨਾਂ ਦੀ ਜਾਂਚ ਕਰਕੇ ਉਹ ਉਦੋਂ ਉਦੋਂ ਵੇਖਣਾ ਚਾਹੀਦਾ ਸੀ ਕਿ ਜੇ ਦੋਸ਼ੀ ਸੀ ਤੇ ਫਿਰ ਤੁਸੀਂ ਇੰਨੇ ਸਾਲ ਕਿਉਂ ਉਹਨਾਂ ਨੂੰ ਇਸ ਗੱਦੀ ਤੇ ਬਿਠਾ ਛੱਡਿਆ?
ਬਾਪੂ ਜੀ।
ਅੱਜ ਤੱਕ ਜਿੰਨੇ ਵੀ ਅਕਾਲੀ ਦਲ ਬਣੇ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕਿਸੇ ਨੇ ਵਿਰੋਧ ਤਾਂ ਕੀਤਾ ਪਰ ਉਹਦੇ ਬਰਾਬਰ ਨਹੀਂ ਜਾ ਕੇ ਖੜਿਆ। ਤੁਸੀਂ ਇਹੋ ਜਿਹਾ ਕਿਹੜਾ ਜਿਹੜਾ ਮਤਲਬ ਫਾਰਮੂਲਾ ਲੈ ਕੇ ਚੱਲੇ ਹੋ ਜਿਹਦੇ ਨਾਲ ਤੁਸੀਂ ਆਉਣ ਵਾਲੀਆਂ ਸ਼੍ਰੋਮਣੀ ਕਮੇਟੀਆਂ ਵੀ ਚੋਣਾਂ ਵੀ ਕਿਵੇਂ ਲੜੋਗੇ? ਕਿਉਂਕਿ ਸਿਆਸੀ ਪਾਰਟੀਆਂ ਨੂੰ ਉਹਨਾਂ ਨੇ ਜਿਵੇਂ ਹਰਿਆਣੇ ਤੇ ਦਿੱਲੀ 'ਚ ਮਨਾ ਕੀਤਾ ਵੀ ਸਿਆਸੀ ਪਾਰਟੀਆਂ ਚੋਣ ਨਹੀਂ ਲੜ ਸਕਦੀਆਂ, ਤੁਸੀਂ ਸਿਆਸੀ ਪਾਰਟੀ ਬਣਾ ਕੇ ਸ਼੍ਰੋਮਣੀ ਕਮੇਟੀ ਚੋਣਾਂ ਕਿਵੇਂ ਲੜੋਗੇ ਤੇ ਅਕਾਲੀ ਦਲ ਦਾ ਮੁਕਾਬਲਾ ਕਿਵੇਂ ਕਰੋਗੇ?
ਨਹੀਂ, ਜਿੱਦਾਂ ਹੁਣ ਇਹ ਅਕਾਲੀ ਦਲ ਸਿਆਸੀ ਤੌਰ ਤੇ ਸਿਆਸੀ ਪਾਰਟੀ ਹੈ, ਜਿੱਦਾਂ ਉਹ ਚੋਣ ਲੜਨਗੇ, ਜਿਹੜਾ ਕੋਈ ਰਸਤਾ ਉਹ ਕੱਢਣਗੇ ਉਹ ਅਸੀਂ ਕੱਢਾਂਗੇ। ਤੇ ਬਾਕੀ ਇਹ ਚੀਜ਼ ਹੈ ਕਿ ਫੈਸਲਾ ਤੇ ਸੰਗਤਾਂ ਨੇ ਕਰਨਾ। ਸੰਗਤਾਂ ਨੂੰ ਅੱਗੇ ਕੋਈ ਬਦਲ ਨਹੀਂ ਸੀ ਲੱਗਦਾ ਮੇਰੇ ਖਿਆਲ, ਤਾਂ ਕਰਕੇ ਬਹੁਤ ਟਾਈਮ ਤੱਕ ਇਹ ਇਹ ਸਾਰੀਆਂ ਸੰਸਥਾਵਾਂ ਸਾਡੀਆਂ ਹਥਿਆਰ ਛੱਡੀਆਂ, ਉਹਨਾਂ ਨੂੰ ਇਹਨਾਂ ਨੇ ਬਹੁਤ ਰਸਾਤਲ ਸੁੱਟ ਛੱਡਿਆ। ਹੁਣ ਮੇਰਾ ਖਿਆਲ ਹੈ ਕਿ ਲੋਕਾਂ ਕੋਲ ਆਪਸ਼ਨ ਹੈਗੀ ਆ, ਲੋਕ ਮੇਰੇ ਖਿਆਲ ਹੁਣ ਕਾਫੀ ਸੁਚੇਤ ਹੋ ਚੁੱਕੇ ਆ। ਪਹਿਲਾਂ ਵਾਲੀ ਗੱਲ ਨਹੀਂ ਗੀ ਕਿ ਇਹਨਾਂ ਨੂੰ ਜਿਹੜਾ ਕਿ ਉਹ ਪੰਥ ਮੰਨੀ ਜਾਣਗੇ। ਹੁਣ ਉਹ ਉਹਨਾਂ ਨੂੰ ਲੱਗ ਕੇ ਪਤਾ ਲੱਗ ਗਿਆ ਕਿ ਪੰਥਕ ਕੌਣ ਆ ਤੇ ਪੰਥ ਵਿਰੋਧੀ ਕੌਣ ਆ। ਇਸ ਕਰਕੇ ਹੁਣ ਉਹ ਉਹ ਜਿਸ ਤਰੀਕੇ ਨਾਲ ਇਹਨਾਂ ਨੇ ਦੇਖੋ ਕਿ ਜੇ ਹਰਿਆਣਾ ਕਮੇਟੀ ਬਣੀ ਤਾਂ ਉਹ ਵੀ ਇਹਨਾਂ ਦੀਆਂ ਗਲਤੀਆਂ ਨਾਲ ਬਣੀ, ਕਿਉਂਕਿ ਸਾਰਾ ਕੁਝ ਜਿਹੜਾ ਇਹਨਾਂ ਦੀ ਬਦੌਲਤ ਹੀ ਹੋਇਆ। ਹੁਣ ਸਾਰੀਆਂ ਸੰਗਤਾਂ ਸਮਝਦੀਆਂ, ਇਸ ਕਰਕੇ ਮੇਰਾ ਖਿਆਲ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਇਹ ਬਹੁਤ ਸੋਚ ਸਮਝ ਕੇ ਇਹ ਸਿੱਖ ਪੰਥ ਚੱਲੂਗਾ। ਸਾਰੇ ਜਣੇ ਸਹਿਯੋਗ ਨਾਲ ਅਸੀਂ ਚੱਲਾਂਗੇ। ਅਸੀਂ ਕੋਈ ਸਾਡੀ ਆਪਣੀ ਕੋਈ ਲਾਲਸਾ ਨਹੀਂ, ਅਸੀਂ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਵਿੱਚ ਵੇਖਣਾ ਚਾਹੁੰਦੇ ਹਾਂ।
ਸ਼ਹੀਦੀ ਜੋੜ ਮੇਲੇ ਤੇ
ਬਾਪੂ ਜੀ, ਇੱਕ ਜਦੋਂ ਪਾਰਟੀ ਬਣਾਉਣੀ ਆ, ਫੰਡ ਦੀ ਲੋੜ ਹੁੰਦੀ ਹੈ ਇਲੈਕਸ਼ਨਾਂ ਵਾਸਤੇ, ਉਹ ਫੰਡ ਕਿੱਥੋਂ ਆਊਗਾ ਆਪਣੇ ਕੋਲੇ ਪਾਰਟੀ?
ਫੰਡ ਇਹ ਜਿਹੜੀ ਸੰਗਤਾਂ ਕੋਲ ਕਿਸੇ ਚੀਜ਼ ਦੀ ਕਮੀ ਹੈ ਜੀ। ਸੰਗਤਾਂ ਜੀ ਇਹ ਲੋਕ ਸਭਾ ਇਲੈਕਸ਼ਨ ਜਿਹੜੀ ਸਾਡੇ ਕੋਲ ਇੱਕ ਰੁਪਈਆ ਵੀ ਨਹੀਂ ਸੀ, ਤੇ ਸਾਰਾ ਕੁਝ ਇਹ ਚੀਜ਼ ਹੈ ਕਿ ਅਸੀਂ ਕੋਈ ਸ਼ਰਾਬਾਂ ਪਿਆ ਕੇ ਕੋਈ ਵੋਟਾਂ ਖਰੀਦ ਕੇ ਥੋੜ੍ਹੀ ਅਸੀਂ ਇਹ ਕੰਮ ਕਰਨਾ।
ਕਿਤੇ ਨਾ ਕਿਤੇ
ਅਸੀਂ ਤੇ ਲੋਕਾਂ ਦੀ ਰਾਏ ਨਾਲ, ਸੰਗਤ ਦੇ ਸਹਿਯੋਗ ਨਾਲ ਹੀ ਅੱਗੇ ਵਧਣਾ। ਇਸ ਕਰਕੇ ਕਿਸੇ ਚੀਜ਼ ਦੀ ਵੀ ਜਦੋਂ ਸੰਗਤ ਉੱਠ ਪੈਂਦੀ ਆ, ਆਹ ਦੋ ਲੋਕ ਸਭਾ ਸੀਟਾਂ ਤੇ ਅਸੀਂ ਦੇਖਿਆ ਕਿ ਕੁਛ ਵੀ ਨਹੀਂ ਸੀ ਹੈਗਾ, ਡੀਜ਼ਲ ਪਾਉਣ ਵਾਸਤੇ ਪੈਸੇ ਨਹੀਂ ਸੀ ਹੈਗੇ, ਤੇ ਫਿਰ ਵੀ ਦੇਖੋ ਕਿੱਡੇ ਮਾਰਜਨ ਨਾਲ ਲੋਕਾਂ ਨੇ ਜਿਤਾ ਦਿੱਤੇ। ਜਦੋਂ ਲੋਕ ਜਾਗ ਪੈਂਦੇ ਆ ਉਦੋਂ ਕੋਈ ਕਿਸੇ ਚੀਜ਼ ਦੀ ਸਮੱਸਿਆ ਨਹੀਂ ਆਉਂਦੀ।
ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੀ ਕੀ ਸਥਿਤੀ ਹੈ ਜੀ?
ਸ਼ਹੀਦੀ ਜੋੜ ਮੇਲੇ ਤੇ ਤੁਸੀਂ ਨਵੀਂ ਪਾਰਟੀ ਤਾਂ ਚਲੋ ਬਣਾਉਣੀ ਹੈ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ, ਪੰਥ ਨੂੰ?
ਨਹੀਂ, ਸੰਗਤ ਨੂੰ ਵੀ ਕਹਿੰਦੇ ਕਿ ਜੋ ਪੰਜਾਬ ਦੇ ਹਾਲਾਤ, ਪੰਜਾਬ ਦੇ ਹਾਲਾਤਾਂ ਨੂੰ ਇਹ ਕਿਸ ਚੰਗੇ ਪਾਸੇ ਤੋਰਨ ਵਾਸਤੇ ਆਪਾਂ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਆਪਾਂ ਸਾਰੇ ਜਣੇ ਰਲ ਮਿਲ ਕੇ ਧਰਮ, ਜਾਤ, ਮਜ਼ਹਬ ਤੋਂ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਸਾਰੇ ਜਣੇ ਇੱਕੋ ਮੁੱਠ ਹੋਈਏ ਤੇ ਇੱਕ ਮੁੱਠ ਹੋ ਕੇ ਆਪਾਂ ਹੰਭਲਾ ਮਾਰੀਏ, ਆਪਣੀ ਨੌਜਵਾਨੀ ਨੂੰ ਬਚਾਈਏ। ਜੋ ਆਪਣੇ ਹਾਲਾਤ ਬਣੇ ਪਏ ਆ, ਜੋ ਜੋ ਇੱਥੇ ਪ੍ਰਵਾਸ ਦੀ ਸਮੱਸਿਆ ਵੱਧ ਰਹੀ ਆ, ਜਾਂ ਅਸੀਂ ਇੱਥੋਂ ਪ੍ਰਵਾਸ ਕਰ ਰਹੇ ਆ, ਸਾਡੀ ਇੱਥੇ ਦਿਨੋਂ ਦਿਨ ਪੰਜਾਬੀਆਂ ਦੀ ਜਿਹੜੀ ਅਸਲੀ ਵਾਰਸ ਪੰਜਾਬ ਦੀ ਉਹਨਾਂ ਦੀ ਗਿਣਤੀ ਘਟ ਰਹੀ, ਉਹ ਸਾਰੇ ਚਿੰਤਾ ਦਾ ਵਿਸ਼ਾ। ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਹੰਭਲਾ ਮਾਰੀਏ ਤਾਂ ਹੀ ਅਸੀਂ ਪੰਜਾਬ ਨੂੰ ਬਚਾ ਸਕਦੇ।
ਇੱਕ ਜਿਹੜਾ ਫੰਡ ਰੋਕਣ ਦੀ ਗੱਲ ਕਹੀ ਜਾ ਰਹੀ, ਐਮਪੀ ਦਾ ਜਿਹੜਾ ਫੰਡ ਆਂਦਾ, ਉਹ ਵੀ ਰੋਕਿਆ ਜਾ ਰਿਹਾ।
ਨਹੀਂ, ਫੰਡ ਰੋਕਿਆ ਜਾ ਰਿਹਾ ਸਮਝੋ ਅਜੇ ਕੋਈ ਉਹ ਸਿਸਟਮ ਨਹੀਂ ਬਣਿਆ ਕਿ ਜਿਹਦੇ ਥਰੂ ਫੰਡ ਨੂੰ ਵਰਤਿਆ ਜਾ ਸਕੇ। ਇਸ
ਕਿਤੇ ਨਾ ਕਿਤੇ ਇਹ ਵੀ ਗੱਲ ਉੱਠ ਰਹੀ ਹੈ ਵੀ ਤੁਸੀਂ ਬੀਜੇਪੀ ਦੇ ਸੰਪਰਕ ਵਿੱਚ ਹੋ, ਕਿਤੇ ਅੰਮ੍ਰਿਤਪਾਲ ਨੂੰ ਬਾਹਰ ਕਢਾਉਣ ਲਈ ਪ੍ਰੋਪਗੈਂਡਾ ਤਾਂ ਨਹੀਂ ਸਿਰਫ ਪਾਰਟੀ ਚਲਾਉਣਾ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਇਹ ਤੇ ਇਹ ਤੇ ਬੀਜੇਪੀ ਦੇ ਸੰਪਰਕ 'ਚ ਹੁੰਦੇ ਤੇ ਫਿਰ ਤੋਂ ਉਹਨਾਂ ਨੂੰ ਕਦੋਂ ਦੇ ਛੱਡ ਦਿੰਦੇ ਹੈ। ਅਸੀਂ ਬੀਜੇਪੀ ਦੇ, ਅਸੀਂ ਕਿਸੇ ਦੇ ਸਮਰਥਨ ਨਹੀਂ, ਅਸੀਂ ਖਾਲਸਾ ਪੰਥ ਦੇ ਸਮਰਥਨ 'ਚ ਹਾਂ, ਪੰਜਾਬ ਦੇ ਸਮਰਥਨ 'ਚ ਹਾਂ।